Waheguru ji ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਮਹੱਲਾ ਚੌਥਾ ਘਰ ਪਹਿਲਾ ਚਉਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਸ੍ਰੀ ਗੋਇੰਦਵਾਲ ਸਾਹਿਬ ਤੀਸਰੇ ਸਤਿਗੁਰਾਂ ਦੇ ਜੋਤੀ ਜੋਤ ਸਮਾਉਣ ਦਾ ਦਿਹਾੜਾ ਭਾਦਰੋਂ ਦੀ ਪੂਰਨਮਾਸ਼ੀ ਨੂੰ ਮਨਾ ਰਹੇ ਸਨ। ਉਸ ਵੇਲੇ ਸੰਤਾਂ ਮਹਾਤਮਾ ਦੀ ਬਹੁਤ ਇਕੱਤਰਤਾ ਹੋਈ ਅਤੇ ਸਤਿਗੁਰਾਂ ਦੇ ਕੋਲ ਆ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਜਿਵੇਂ ਤੀਸਰੇ ਪਾਤਸ਼ਾਹ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹੁੰਦੇ, ਉਸੇ ਤਰ੍ਹਾਂ ਆਪ ਜੀ ਵੀ ਕਿਰਪਾ ਕਰੋ, ਕੋਈ ਉਪਦੇਸ਼ ਦੇਣਾ ਕਰੋ। ਤਾਂ ਸੁਣ ਕੇ ਚੌਥੇ ਸਤਿਗੁਰੂ ਜੀ ਨੇ ਧਨਾਸਰੀ ਰਾਗਣੀ ਵਿੱਚ ਘਰ ਪਹਿਲਾ ਪਹਿਲੇ ਸੁਰਤਾਲ ਵਿੱਚ ਪਹਿਲਾ ਮੰਗਲ ਕਰਦਿਆਂ ਚੌਪਦੇ ਚਾਰ ਪਦਿਆਂ ਪੌੜੀਆਂ ਵਾਲੇ ਸ਼ਬਦ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਦਿਆਂ ਉਚਾਰਨ ਕਰਦੇ ਹਨ। ਇੱਕ ਅਦਵੈਤ ਰੂਪ ਬ੍ਰਹਮ ਪਰਮੇਸ਼ਰ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਜੋ ਹਰ ਸੇਵਹਿ ਸੰਤ ਭਗਤ ਤਿਨ ਕੇ ਸਭ ਪਾਪ ਨਿਵਾਰੀ। ਹੇ ਹਰੀ ਪਰਮੇਸ਼ਰ, ਜਿਹੜੇ ਸੰਤ ਸ਼ਾਂਤ ਆਤਮਾ ਨੇ ਤੇ ਭਗਤ ਭਗਤੀ ਕਰਨ ਵਾਲੇ ਪੁਰਖ ਆਪ ਜੀ ਨੂੰ ਮਨ ਬਾਣੀ ਸਰੀਰ ਕਰਕੇ ਸੇਵਦੇ ਹਨ, ਉਹਨਾਂ ਦੇ ਸਾਰੇ ਸੰਚਿਤ ਕਰਮਾਂ ਦੇ ਪਾਪ ਗੁਨਾਹ ਤੁਸੀਂ ਨਿਵਾਰੀ ਨਿਵਰਤ ਕਰ ਦਿੱਤੇ ਹਨ। ਹਮ ਊਪਰ ਕਿਰਪਾ ਕਰ ਸੁਆਮੀ, ਰਖ ਸੰਗਤ ਤੁਮ ਜੋ ਪਿਆਰੀ। ਹੇ ਸੁਆਮੀ ਮਾਲਕ ਪਰਮੇਸ਼ਰ, ਹਮ ਸਾਡੇ ਉੱਤੇ ਕਿਰਪਾ ਦਇਆ ਦ੍ਰਿਸ਼ਟੀ ਕਰੋ, ਜਿਹੜੀ ਤੁਹਾਨੂੰ ਸਾਧ ਸੰਗਤ ਪਿਆਰੀ ਹੈ, ਉਸ ਸਾਧ ਸੰਗਤ ਦੇ ਮੇਲ ਵਿੱਚ ਸਾਨੂੰ ਰੱਖਣਾ ਕਰੋ। ਹਰ ਗੁਣ ਕਹਿ ਨ ਸਕੋ ਬਨਵਾਰੀ। ਹੇ ਸੰਸਾਰ ਬਾਂਦੇ ਵਾਰੀ ਕਹੀਏ ਵਾਲੀ ਪਰਮੇਸ਼ਰ ਜੀ, ਅਸੀਂ ਇੱਕ ਰਸਨਾ ਨਾਲ ਆਪ ਜੀ ਦੇ ਗੁਣ ਆਖ ਨਹੀਂ ਸਕਦੇ, ਕਿਉਂਕਿ ਆਪ ਜੀ ਵਿੱਚ ਬੇਅੰਤ ਹੀ ਗੁਣ ਹਨ। ਹਮ ਪਾਪੀ ਪਾਥਰ ਨੀਰ ਡੁਬਤ, ਕਰ ਕਿਰਪਾ ਪਾਖਣ ਹਮ ਤਾਰੀ ਰਹਾਉ। ਅਸੀਂ ਜੀਵ ਪੱਥਰ ਦੀ ਨਿਆਈ ਭਾਰੇ ਕਠੋਰ ਚਿੱਤ ਵਾਲੇ ਮੋਹ ਰੂਪੀ ਪਦਾਰਥਾਂ ਰੂਪੀ ਨੀਰ ਜਲ ਵਿੱਚ ਡੁੱਬ ਰਹੇ ਹਾਂ। ਹੇ ਮਹਾਰਾਜ, ਤੁਸੀਂ ਆਪਣੀ ਦਇਆ ਦ੍ਰਿਸ਼ਟੀ ਕਰਕੇ ਸਾਨੂੰ ਪਾਖੰਡ ਪੱਥਰ ਵਾਂਗ ਕਠੋਰ ਚਿੱਤ ਵਾਲਿਆਂ ਨੂੰ ਭਗਤੀ ਰੂਪੀ ਤਾਰੀ ਬੇੜੀ ਤੇ ਚੜ੍ਹਾ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣਾ ਕਰੋ। ਰਹਾਉ। ਸਤਿਗੁਰੂ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਜਨਮ ਜਨਮ ਕੇ ਲਾਗੇ ਬਿਖ ਮੋਰਚਾ, ਲਗ ਸੰਗਤ ਸਾਧ ਸਵਾਰੀ। ਹੇ ਪਰਮੇਸ਼ਰ ਜੀ, ਸਾਡੇ ਜੀਵਨ ਨੂੰ ਜਨਮਾਂ ਜਨਮਾਤਰਾਂ ਦੇ ਬਿਖ ਵਿਸ਼ਿਆਂ ਦੀ ਇੱਛਾ ਰੂਪ ਮੋਰਚਾ ਜੰਗਾਲ ਲੱਗਾ ਹੋਇਆ, ਕਿਰਪਾ ਕਰਕੇ ਸਾਡੇ ਜੀਵਨ ਨੂੰ ਸਾਧ ਸ੍ਰੇਸ਼ਟ ਜਨਾਂ ਦੀ ਸੰਗਤ ਨਾਲ ਲਗਾ ਕਰਕੇ ਸਵਾਰ ਦੇਵੋ। ਜਿਉ ਕੰਚਨ ਬੈਸੰਤਰ ਤਾਇਓ, ਮਲ ਕਾਟੀ ਕਟਤ ਉਤਾਰੀ। ਜਿਵੇਂ ਕੰਚਨ ਸੋਨੇ ਨੂੰ ਬੈਸੰਤਰ ਅਗਨੀ ਵਿੱਚ ਤਾਇਓ ਤਪਾ ਕੇ ਫਿਰ ਸੁਨਿਆਰਾ ਸੋਨੇ ਵਿੱਚੋਂ ਮੈਲ ਨੂੰ ਕੱਟਣ ਲਈ ਸੁਹਾਗੇ ਰੂਪ ਬੂਟੀ ਦੇ ਨਾਲ ਕੱਟ ਕੇ ਉਤਾਰ ਦਿੰਦਾ ਹੈ, ਇਸੇ ਪ੍ਰਕਾਰ ਜਗਿਆਸੂ ਰੂਪੀ ਸੋਨੇ ਨੂੰ ਗਿਆਨ ਰੂਪੀ ਅਗਨੀ ਵਿੱਚ ਤਪਾ ਕੇ ਮੈਲ ਦੇ ਕੱਟਣ ਵਾਲੇ ਸਤਿਗੁਰੂ ਰੂਪ ਸਰਾਫ ਨੇ ਸੰਤੋਖ ਰੂਪੀ ਸੁਹਾਗਾ ਪਾ ਕੇ ਰਾਗ ਦਵੈਸ਼ ਰੂਪੀ ਮੈਲ ਕੱਟ ਕੇ ਲਾਹ ਦਿੱਤੀ, ਉਤਾਰ ਦਿੱਤੀ। ਇਸ ਲਈ ਹਰ ਹਰ ਜਪਨ ਜਪੋ ਦਿਨ ਰਾਤੀ, ਜਪ ਹਰ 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 ਉਰ ਧਾਰੀ। ਹੇ ਹਰ ਪਰਮੇਸ਼ਰ, ਹੁਣ ਅਸੀਂ ਤੁਹਾਡੇ ਜਪਨ ਜਪਣੇ ਯੋਗ waheguru ਨਾਮ ਨੂੰ ਦਿਨ ਰਾਤ ਜਪਣਾ ਕਰਦੇ ਹਾਂ ਤੇ ਮਨ ਬਾਣੀ ਸਰੀਰ ਕਰਕੇ ਹਰ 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 ਦੇ ਜਪ ਜਪਣ ਦੀ ਪ੍ਰੀਤੀ ਔਰ ਹਿਰਦੇ ਵਿੱਚ ਧਾਰੀ ਹੋਈ ਹੈ। ਹੇ ਭਾਈ, ਜਿਹੜਾ ਪਰਮੇਸ਼ਰ ਦਾ ਜਪਣੇ ਯੋਗ waheguru ਜਪ ਹੈ, ਉਸ ਨੂੰ ਆਪ ਵੀ ਜਪੋ ਤੇ ਹੋਰਨਾਂ ਨੂੰ ਵੀ ਦਿਨ ਰਾਤ ਜਪਾਉਣਾ ਕਰੋ ਤੇ ਆਪਣੇ ਔਰ ਹਿਰਦੇ ਪਰਮੇਸ਼ਰ ਦੇ ਨਾਮ ਨੂੰ ਮਨ ਬਾਣੀ ਸਰੀਰ ਦੁਆਰਾ ਜਪ ਕੇ ਹਿਰਦੇ ਵਿੱਚ ਵਸਾਉਣਾ ਕਰੋ, ਧਾਰਨਾ ਕਰੋ। ਹਰ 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 ਔਖਦ ਜਗ ਪੂਰਾ, ਜਪ ਹਰ ਹਰ ਹਉਮੈ ਮਾਰੀ। ਹੇ ਹਰ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ, ਸਾਰਿਆਂ ਦੇ ਪਾਪਾਂ ਨੂੰ ਹਰਨ ਵਾਲੇ ਪਰਮੇਸ਼ਰ, ਤੁਹਾਡਾ ਨਾਮ ਸੰਸਾਰ ਵਿੱਚ ਐਸੀ ਪੂਰਨ ਔਸ਼ਧੀ ਹੈ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਤੇਰੇ ਹਰ ਹਰ ਨਾਮ ਨੂੰ ਜਪਿਆ, ਉਹਨਾਂ ਦੀ ਹੰਗਤਾ ਦੀ ਬਿਮਾਰੀ ਅੰਦਰੋਂ ਮਾਰ ਦਿੱਤੀ ਹੈ। ਹਰ ਹਰ ਅਗਮ ਅਗਾਧ ਬੋਧ, ਅਪਰੰਪਰ ਪੁਰਖ ਅਪਾਰੀ। ਹੇ ਹਰ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਅਗਮ ਗਮਤਾ ਤੋਂ ਰਹਿਤ ਪਰਮੇਸ਼ਰ, ਆਪ ਜੀ ਦਾ ਬੋਧ ਵਿਚਾਰ ਇਤਨਾ ਅਗਾਧ ਡੂੰਘਾ ਹੈ ਕਿ ਜੀਵ ਤੋਂ ਜਾਣਿਆ ਨਹੀਂ ਜਾਂਦਾ ਅਤੇ ਇਹ ਅਪਰੰਪਰ ਪਰੇ ਤੋਂ ਪਰੇ ਸ੍ਰੇਸ਼ਟ ਸਾਰਿਆਂ ਥਾਵਾਂ ਵਿੱਚ ਪੁਰਖ ਪੂਰਨ ਪਰਮੇਸ਼ਰ ਜੀ, ਆਪ ਜੀ ਅਪਾਰੀ ਪ੍ਰਕਿਰਤੀ ਦੇ ਪਾਰਾਵਾਰ ਤੋਂ ਵੀ ਰਹਿਤ ਹੋ। ਜਨ ਕੋ ਕਿਰਪਾ ਕਰੋ ਜਗ ਜੀਵਨ।
ਜਨ ਨਾਨਕ ਪੈਜ ਸਵਾਰੀ। ਹੇ ਜਗਤ ਦੇ ਜੀਵਨ ਰੂਪ ਪਰਮੇਸ਼ਰ, ਸਾਡੇ ਜਨ ਦਾਸਾਂ ਉੱਤੇ ਆਪ ਜੀ ਕਿਰਪਾ ਦਇਆ ਦ੍ਰਿਸ਼ਟੀ ਕਰੋ, ਜਿਵੇਂ ਆਪ ਜੀ ਨੇ ਆਪਣੇ ਭਗਤ ਜਨਾਂ ਦੀ ਲੋਕ ਪਰਲੋਕ ਵਿੱਚ ਪੈਜ ਪ੍ਰਤੱਗਿਆ ਸਵਾਰਨਾ ਕੀਤੀ ਹੈ, ਇਵੇਂ ਸਾਡੀ ਵੀ ਸਵਾਰਨਾ ਕਰੋ। ਧਨਾਸਰੀ ਮਹੱਲਾ ਚੌਥਾ। ਹਰ ਕੇ ਸੰਤ ਜਨਾ ਹਰ ਜਪਿਓ, ਤਿਨ ਕਾ ਦੂਖ ਭਰਮ ਭਉ ਭਾਗੀ। ਹੇ ਭਾਈ, ਜਿਨ੍ਹਾਂ ਹਰੀ ਪਰਮੇਸ਼ਰ ਦੇ ਸੰਤ ਮਹਾਤਮਾ ਜਨਾਂ ਨੇ ਪਰਮੇਸ਼ਰ ਦੇ ਨਾਮ ਨੂੰ ਇੱਕ ਚਿੱਤ ਹੋ ਕੇ ਜਪਿਆ ਹੈ, ਉਹਨਾਂ ਦਾ ਨਾਮ ਦੇ ਪ੍ਰਤਾਪ ਕਰਕੇ ਜੰਮਣ ਮਰਨ ਦਾ ਦੁੱਖ, ਪੰਜ ਪ੍ਰਕਾਰ ਦਾ ਭਰਮ, ਸੱਤ ਪ੍ਰਕਾਰ ਦਾ ਡਰ ਭੱਜ ਗਿਆ, ਦੂਰ ਹੋ ਗਿਆ। ਆਪਣੀ ਸੇਵਾ ਆਪ ਕਰਾਈ, ਗੁਰਮਤਿ ਅੰਤਰ ਜਾਗੀ। ਉਹਨਾਂ ਤੋਂ waheguru ਨੇ ਆਪ ਦੀ ਨਾਮ ਜਪਣ ਜਪਾਉਣ ਰੂਪ ਸੇਵਾ ਟਹਿਲ ਆਪ ਹੀ ਕਰਾ ਲਈ ਹੈ, ਜਿਨ੍ਹਾਂ ਦੀ ਬਿਰਤੀ ਗੁਰਮਤਿ ਗੁਰ ਸਤਿਗੁਰਾਂ ਦੀ ਮਤ ਸਿੱਖਿਆ ਦੁਆਰਾ ਗਿਆਨ ਅਵਸਥਾ ਵਿੱਚ ਜਾਗ ਪਈ ਹੈ। ਹਰ ਕੈ ਨਾਮ ਰਤਾ ਬੈਰਾਗੀ। ਹੇ ਭਾਈ, ਜਿਹੜਾ ਪੁਰਖ ਹਰ ਵਕਤ ਪਰਮੇਸ਼ਰ ਦੇ ਨਾਮ ਵਿੱਚ ਰੰਗਿਆ ਰਹਿੰਦਾ, ਉਹ ਸੰਸਾਰ ਵਿੱਚ ਪੂਰਨ ਵਿਰਾਗਮਾਨ ਬੈਰਾਗੀ ਪ੍ਰੇਮੀ ਹੈ। ਹਰ ਹਰ ਕਥਾ ਸੁਣੀ ਮਨ ਭਾਈ, ਗੁਰਮਤਿ ਹਰ ਲਿਵ ਲਾਗੀ ਰਹਾਉ। ਜਿਨ੍ਹਾਂ ਪੁਰਖਾਂ ਨੇ ਸ਼ਰਧਾ ਤੇ ਵਿਸ਼ਵਾਸ ਰੂਪ ਕੰਨਾਂ ਨਾਲ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ ਦੀ ਕਥਾ ਵਾਰਤਾ ਸੁਣੀ ਹੈ ਤੇ ਮਨ ਵਿੱਚ ਮੰਨਣ ਕਰਨ ਚੰਗੀ ਲੱਗੀ ਹੈ, ਭਾਵ ਉਹਨਾਂ ਦੀ ਗੁਰ ਸਿੱਖਿਆ ਕਰਕੇ ਪਰਮੇਸ਼ਰ ਨਾਲ ਲਿਵ ਬਿਰਤੀ ਲੱਗ ਗਈ ਹੈ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰ ਰਹੇ ਆ। ਸੰਤ ਜਨਾ ਕੀ ਜਾਤ ਹਰ ਸੁਆਮੀ, ਤੁਮ ਠਾਕੁਰ ਹਮ ਸਾਂਗੀ। ਹੇ ਸੁਆਮੀ ਮਾਲਕ ਪਰਮੇਸ਼ਰ ਜੀ, ਸੰਸਾਰੀ ਜੀਵ ਆਪਣੀ ਉੱਚੀ ਜਾਤੀ ਦਾ ਮਾਣ ਕਰਦੇ ਹਨ, ਪਰੰਤੂ ਸ੍ਰੇਸ਼ਟ ਜਨਾਂ ਦੀ ਜਾਤੀ ਤੂੰ ਆਪ ਹੀ ਹੈ ਅਤੇ ਤੁਸੀਂ ਸੱਚੇ ਠਾਕੁਰ ਸੁਆਮੀ ਹੋ ਤੇ ਹਮ ਅਸੀਂ ਤੇਰੇ ਪਿਆਰੇ ਸੰਤ ਜਨਾਂ ਦਾ ਸਾਂਗੀ ਹੁੰਦਾ ਸਵਾਂਗ ਕਰਨ ਵਾਲੇ, ਭਾਵ ਭੇਖਧਾਰੀ ਸੇਵਕ ਹਾਂ। ਜੈਸੀ ਮਤ ਦੇਵਹੁ ਹਰ ਸੁਆਮੀ, ਹਮ ਤੈਸੇ ਬੁਲਗ ਬੁਲਾਗੀ। ਹੇ ਸੁਆਮੀ ਮਾਲਕ ਪਰਮੇਸ਼ਰ ਜੀ, ਜਿਹੋ ਜਿਹੀ ਆਪ ਜੀ ਸਾਨੂੰ ਮਤ ਸਿੱਖਿਆ ਅਕਲ ਦਿੰਦੇ ਹੋ, ਅਸੀਂ ਉਹੋ ਜਿਹੇ ਬੁਲਗ ਬੋਲਾਂ ਨੂੰ ਬੁਲਾਗੀ ਬੋਲਦੇ ਹਾਂ। ਜੋ ਗਿਆਤ ਸਰੂਪ ਵਾਲੇ ਬੁਲਗ ਬੋਲ ਪਿੱਛੇ ਤੁਹਾਡੇ ਸੰਤ ਜਨ ਬੋਲਦੇ ਸੀ, ਉਸੇ ਤਰ੍ਹਾਂ ਦੇ ਸੰਤਾਂ ਤੋਂ ਸਿੱਖਿਆ ਲੈ ਕੇ ਅਸੀਂ ਬਚਨ ਬੁਲਾਗੀ ਕਹੀਏ ਬੋਲਾਂਗੇ।
ਕਿਆ ਹਮ ਕਿਰਮ ਨਾਨ ਨਿਕ ਕੀਰੇ, ਤੁਮ ਵੱਡ ਪੁਰਖ ਵਡਾਗੀ। ਹੇ ਪਰਮੇਸ਼ਰ ਜੀ, ਅਸੀਂ ਨਾਨ ਹੁੰਦਾ, ਨਾਨ ਨੂੰ ਥੋੜ੍ਹਾ ਜਿਹਾ ਕੱਸ ਕੇ ਬੋਲਣਾ, ਕਿਉਂਕਿ ਦੂਸਰੇ ਨੰਨੇ ਦੇ ਪੈਰ 'ਚ ਹਲੰਤ ਲੱਗੀ ਹੈ। ਕੱਲਾ ਨਾਨ ਨਹੀਂ ਬੋਲਣਾ। ਨਾਨ ਭਾਵ ਨਿੱਕਿਆਂ ਫਲਾਂ ਦੇ ਕਿਰਮ ਕੀੜਿਆਂ ਤੋਂ ਵੀ ਨਿੱਕ ਕਹੀਏ ਨਿੱਕੇ ਕੀੜੇ ਕੀ ਚੀਜ਼ ਹਾਂ। ਅਸੀਂ ਮਹਾਰਾਜ ਆਪ ਜੀ ਦੇ ਮਨ ਬਾਣੀ ਸਰੀਰ ਕਰਕੇ ਦਾਸਾਂ ਦੇ ਵੀ ਛੋਟੇ ਦਾਸ ਕੀ ਚੀਜ਼ ਹਾਂ, ਭਾਵ ਕੁਝ ਨਹੀਂ ਹਾਂ। ਅਤੇ ਤੁਸੀਂ ਵੱਡਿਆਂ ਬ੍ਰਹਮਾ ਵਿਸ਼ਨੂੰ ਆਦਿਕਾਂ ਤੋਂ ਵੀ ਵਡਾਗੀ ਵੱਡੇ ਪੁਰਖ ਹੋ। ਤੁਮਰੀ ਗਤ ਮਿਤ ਕਹਿ ਨਾ ਸਕਹਿ ਪ੍ਰਭ, ਹਮ ਕਿਉ ਕਰ ਮਿਲਹਿ ਅਭਾਗੀ। ਹੇ ਪ੍ਰਭ ਪਰਮੇਸ਼ਰ ਜੀ, ਅਸੀਂ ਤੁਹਾਡੀ ਗਤ ਪ੍ਰਾਪਤੀ ਦੀ ਮਿਤ ਮਰਿਆਦਾ ਕਹਿ ਨਹੀਂ ਸਕਦੇ। ਹਮ ਅਸੀਂ ਨਿਸ਼ਕਾਮ ਅਭਾਗੀ ਕਰਮਾਂ ਤੋਂ ਹੀਣੇ ਆਪ ਜੀ ਨੂੰ ਕਿਸ ਪ੍ਰਕਾਰ ਮਿਲਣਾ ਕਰੀਏ। ਹਰ ਪ੍ਰਭ ਸੁਆਮੀ ਕਿਰਪਾ ਧਾਰ, ਹਮ ਹਰ ਹਰ ਸੇਵਾ ਲਾਗੀ। ਹੇ ਹਰੀ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਸੁਆਮੀ ਮਾਲਕ ਪਰਮੇਸ਼ਰ ਜੀ, ਆਪ ਜੀ ਐਸੀ ਸਾਡੇ ਉੱਤੇ ਕਿਰਪਾ ਦਇਆ ਦ੍ਰਿਸ਼ਟੀ ਧਾਰਨਾ ਕਰੋ ਕਿ ਅਸੀਂ ਹਰ ਵਕਤ ਆਪ ਜੀ ਦੀ ਭਗਤੀ ਰੂਪ ਸੇਵਾ ਟਹਿਲ ਵਿੱਚ ਹਰ ਪ੍ਰਕਾਰ ਕਰਕੇ ਲੱਗੇ ਰਹੀਏ। ਨਾਨਕ ਦਾਸਨ ਦਾਸ ਕਰੋ ਪ੍ਰਭ, ਹਮ ਹਰ ਕਥਾ ਕਥਾਗੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪ੍ਰਭ ਪਰਮੇਸ਼ਰ, ਸਾਨੂੰ ਆਪਣੇ ਦਾਸਨ ਸੇਵਕਾਂ ਦੇ ਮਨ ਬਾਣੀ ਸਰੀਰ ਕਰਕੇ ਦਾਸ ਸੇਵਕ ਬਣਾਉਣਾ ਕਰੋ, ਜਿਸ ਕਰਕੇ ਹੇ ਹਰ ਪਰਮੇਸ਼ਰ ਜੀ, ਅਸੀਂ ਤੇਰੇ ਸੰਤਾਂ ਭਗਤਾਂ ਦੀ ਨਿਆਈ ਨਾਮ ਦੀ ਸਿਫਤ ਸਲਾਹ ਰੂਪ ਕਥਾ ਵਾਰਤਾ ਨੂੰ ਕਥਾਗੀ ਕਥਨ ਕਰਾਂਗੇ। ਆਪ ਜੀ ਦੇ ਸਰੂਪ ਲੱਖਣਾ ਤਟਸਤੀ ਲੱਖਣਾ ਵਾਲੀ ਕਥਾ ਨੂੰ ਕਥਨ ਕਰਾਂਗੇ। ਧਨਾਸਰੀ ਮਹੱਲਾ ਚੌਥਾ। ਹਰ ਕਾ ਸੰਤ ਸਤਿਗੁਰ ਸਤਿਪੁਰਖਾ, ਜੋ ਬੋਲੇ ਹਰ ਹਰ ਬਾਣੀ। ਹੇ ਭਾਈ, ਉਹ ਪੁਰਖ ਹੀ ਪਰਮੇਸ਼ਰ ਦਾ ਸੰਤ ਸਾਧੂ ਹੈ ਜੋ ਸਤਿਗੁਰੂ ਸਤਿਪੁਰਖ ਦੀ ਉਪਾਸਨਾ ਕਰਦਾ। ਸਤਿਗੁਰੂ ਦੇ ਸਰੂਪ ਵਿੱਚ ਮਿਲਿਆ ਹੋਇਆ ਵੀ ਉਹ ਹੀ ਹੈ। ਸਤਿਪੁਰਖਾ ਸੱਚੇ ਅਕਾਲ ਪੁਰਖ ਦੀ ਜੋਤ ਵਿੱਚ ਵੀ ਅਭੇਦ ਉਹੀ ਹੈ ਜਿਹੜਾ ਹਰ ਵਕਤ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਵਰ waheguru ਜੀ ਦੀ ਨਾਮ ਬਾਣੀ ਭਾਵ ਬਾਣੀ ਸੰਬੰਧੀ ਬਚਨਾਂ ਨੂੰ ਬੋਲਦਾ ਹੈ। ਜੋ ਜੋ ਕਹੈ ਸੁਣੈ ਸੋ ਮੁਕਤਾ, ਹਮ ਤਿਸ ਕੈ ਸਦ ਕੁਰਬਾਨੀ। ਜਿਹੜਾ ਜਿਹੜਾ ਪੁਰਖ ਵੀ ਨਾਮ ਬਾਣੀ ਸੰਬੰਧੀ ਰਸਨਾ ਕਰਕੇ ਬਚਨ ਕਥਨ ਕਰਦਾ ਹੈ ਤੇ ਸ਼ਰਧਾ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਦਾ ਹੈ, ਉਹ ਮੁਕਤਾ ਮੁਕਤ ਰੂਪ ਹੋ ਜਾਂਦਾ ਹੈ। ਹੇ ਭਾਈ, ਜੋ ਐਸੇ ਮੁਕਤ ਤਾਈ ਨੂੰ ਭਾਵ ਪ੍ਰਾਪਤ ਹੋਏ ਹਨ, ਅਸੀਂ ਉਸ ਆਪਣੇ ਦਾਸ ਦੇ ਉੱਪਰੋਂ ਸੈਂਕੜੇ ਵਾਰੀ ਕੁਰਬਾਨੀ ਬਲਿਹਾਰ ਜਾਂਦੇ ਹਾਂ।
ਹਰ ਕੇ ਸੰਤ ਸੁਨੋ ਜਸ ਕਾਨੀ। ਹੇ ਹਰ ਪਰਮੇਸ਼ਰ ਦੇ ਸੰਤ ਮਹਾਤਮਾ ਜਨੋ, ਪਰਮੇਸ਼ਰ ਦੇ ਜਸ ਕੀਰਤਨ ਨੂੰ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਿਆ ਕਰੋ। ਹਰ ਹਰ ਕਥਾ ਸੁਨੋ ਇਕ ਨਿਮਖ ਪਲ, ਸਭ ਕਿਲਵਿਖ ਪਾਪ ਲਹਿ ਜਾਨੀ। ਰਹਾਉ। ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੀ ਸਰੂਪ ਲੱਖਣਾ ਤੇ ਤਟਸਥੀ ਲੱਖਣਾ ਵਾਲੀ ਕਥਾ ਨੂੰ ਭਾਵੇਂ ਇੱਕ ਨਿਮਖ ਛਿਨ ਭਰ, ਭਾਵੇਂ ਪਲ ਇੱਕ ਘੜੀ ਦੇ 60ਵੇਂ ਹਿੱਸੇ ਭਾਵ ਥੋੜ੍ਹੇ ਸਮੇਂ ਵਾਸਤੇ ਵੀ ਸੁਣੋਗੇ ਤਾਂ ਸਾਰੇ ਕਿਲਵਿਖ ਗੁਨਾਹ ਭਾਵ ਬ੍ਰਾਹਮਣ ਨੂੰ ਮਾਰਨਾ, ਗਊ ਦੀ ਹੱਤਿਆ ਕਰਨੀ, ਕੰਨਿਆ ਮਾਰਨੀ ਤੇ ਭ੍ਰਿਸ਼ਟਾਚਾਰੀ ਦਾ ਅੰਨ ਖਾਣਾ, ਇਹ ਸਾਰੇ ਦੋਸ਼ ਲਹਿ ਜਾਂਦੇ ਹਨ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਐਸਾ ਸੰਤ ਸਾਧ ਜਿਨ ਪਾਇਆ ਤੇ ਵੱਡ ਪੁਰਖ ਵਡਾਨੀ। ਇਹੋ ਜਿਹੇ ਸਾਧ ਸਾਧਨਾ ਕਰਨ ਵਾਲੇ ਸ੍ਰੇਸ਼ਟ ਸ਼ਾਂਤ ਆਤਮਾ ਵਾਲੇ ਪੁਰਖ ਦਾ ਜਿਨ੍ਹਾਂ ਨੇ ਸੰਗ ਪਾਇਆ ਹੈ, ਜਿਵੇਂ ਮਾਸਟਰ ਬੱਚਿਆਂ ਨੂੰ ਸਬਕ ਸਿਖਾਉਂਦਾ ਹੈ, ਇਉਂ ਸਤਿਗੁਰੂ ਜੀ ਆਪ ਹੀ ਸਾਧਨ ਕਰਕੇ ਸ੍ਰੇਸ਼ਟ ਜਨ ਤੇ ਆਪ ਹੀ ਸਾਸ ਗਿਰਾਸ ਨਾਮ ਜਪ ਕੇ ਸੰਤ ਕਹਾਉਂਦੇ ਹਨ। ਜਿਨ੍ਹਾਂ ਨੇ ਇਹੋ ਜਿਹੇ ਸਤਿਗੁਰਾਂ ਦੇ ਉਪਦੇਸ਼ ਨੂੰ ਪ੍ਰਾਪਤ ਕੀਤਾ ਹੈ, ਉਹ ਪੁਰਸ਼ ਵੱਡਿਆਂ ਤੋਂ ਵੀ ਵਡਾਨੀ ਵੱਡੇ ਹਨ, ਭਾਵ ਅਚਰਜ ਰੂਪ ਹੋ ਗਏ ਹਨ। ਤਿਨ ਕੀ ਧੂਰ ਮੰਗਹਿ ਪ੍ਰਭ ਸੁਆਮੀ, ਹਮ ਹਰ ਲੋਚ ਲੁਚਾਨੀ। ਹੇ ਸੁਆਮੀ ਮਾਲਕ ਪ੍ਰਭ ਪਰਮੇਸ਼ਰ ਜੀ, ਅਸੀਂ ਉਹਨਾਂ ਪਿਆਰਿਆਂ ਦੇ ਚਰਨਾਂ ਦੀ ਧੂੜ ਮੰਗਦੇ ਹਾਂ, ਕਿਉਂਕਿ ਹੇ ਹਰ ਪਰਮੇਸ਼ਰ ਜੀ, ਹਮ ਸਾਡੇ ਹਿਰਦੇ ਵਿੱਚ ਅੰਦਰ ਆਪ ਜੀ ਦੇ ਦਰਸ਼ਨਾਂ ਦੀ ਲੋਚ ਇੱਛਾ ਲੁਚਾਨੀ ਲੱਗੀ ਹੋਈ ਆ, ਕਦੋਂ ਆਪ ਜੀ ਦੇ ਦਰਸ਼ਨ ਪ੍ਰਾਪਤ ਕਰੀਏ। ਹਰ ਹਰ ਸਫਲਿਓ ਬਿਰਖ ਪ੍ਰਭ ਸੁਆਮੀ, ਜਿਨ ਜਪਿਓ ਸੇ ਤ੍ਰਿਪਤਾਨੀ। ਹੇ ਹਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ, ਹਰ ਪਾਪਾਂ ਦੇ ਹਾਰਕ ਸੁਆਮੀ ਮਾਲਕ ਪ੍ਰਭ ਪਰਮੇਸ਼ਰ ਜੀ, ਆਪ ਜੀ ਸਫਲਿਓ ਸਹਿਤ ਗਿਆਨ ਫਲ ਦੇ ਬਿਰਖ ਬ੍ਰਿਛ ਹੋ ਭਾਵ ਭੂਮਾ ਰੂਪ ਸ਼ੁੱਧ ਧਰਤੀ ਹੈ। ਆਪ ਜੀ ਦੇ ਵਿੱਚ ਈਸਰ ਰੂਪ ਬੀਜ, ਵਿਰਾਟ ਰੂਪ ਮੂਲ, ਹਿਰਨ ਗਰਭ ਪੱਤਿਆਂ ਦੀ ਨਿਆਈ ਤੇ ਅਬਿਆਕ੍ਰਿਤ ਫੁੱਲਾਂ ਦੀ ਨਿਆਈ ਹੈ। ਬ੍ਰਹਮਾ ਪੱਤਿਆਂ ਦੀ ਨਿਆਈ, ਵਿਸ਼ਨੂੰ ਜੀ ਡਾਰੀਆਂ ਦੀ ਨਿਆਈ ਤੇ ਸ਼ਿਵ ਜੀ ਫੁੱਲ ਦੀ ਨਿਆਈ ਹੈ। ਹੇ ਸੁਆਮੀ ਮਾਲਕ ਪ੍ਰਭ ਪਰਮੇਸ਼ਰ ਜੀ, ਆਪ ਜੀ ਦਾ ਹਰ ਹਰ ਨਾਮ ਸਫਲਿਓ ਸ ਕਹੀਏ ਬ੍ਰਹਮ ਗਿਆਨ ਮੁਕਤੀ ਰੂਪ ਫਲਿਓ ਫਲ ਦੇ ਸਹਿਤ ਬ੍ਰਿਛ ਹੈ। ਜਿਨ੍ਹਾਂ ਨੇ ਆਪ ਜੀ ਦਾ ਨਾਮ ਜਪਿਆ, ਸੇ ਕਹੀਏ ਉਹਨਾਂ ਨੂੰ ਬ੍ਰਹਮ ਗਿਆਨ ਮੁਕਤੀ ਰੂਪੀ ਫਲ ਖਾ ਕੇ ਤ੍ਰਿਪਤਾਨੀ ਤ੍ਰਿਪਤੀ ਆ ਗਈ ਆ, ਉਹ ਰੱਜ ਗਏ ਹਨ। ਹਰ ਹਰ ਅੰਮ੍ਰਿਤ ਪੀ ਤ੍ਰਿਪਤਾਸੇ, ਸਭ ਲਾਥੀ ਭੂਖ ਭੁਖਾਨੀ। ਹਾਂ, ਜਿਹੜੇ ਪੁਰਖ ਹਰ ਹਰ ਪਰਮੇਸ਼ਰ ਦੇ ਨਾਮ ਅੰਮ੍ਰਿਤ ਨੂੰ ਪੀ ਕੇ ਤ੍ਰਿਪਤ ਭਾਵ ਰੱਜ ਗਏ ਹਨ, ਉਹਨਾਂ ਦੀ ਜੋ ਚਿੱਤ ਨੂੰ ਭੁੱਖੇ ਰੱਖ ਕੇ ਭੁਖਾਨੀ ਭੁਖਾਉਣ ਵਾਲੀ ਭੁੱਖ, ਆਸਾ ਰੂਪੀ ਭੁੱਖ ਆਦਿ ਸੀ, ਉਹ ਸਾਰੀ ਹਿਰਦੇ ਅੰਦਰੋਂ ਲੱਥ ਗਈ, ਦੂਰ ਹੋ ਗਈ। ਜਿਨ ਕੇ ਵੱਡੇ ਭਾਗ ਵਡ ਉੱਚੇ, ਤਿਨ ਹਰ ਜਪਿਓ ਜਪਾਨੀ। ਜਿਨ੍ਹਾਂ ਪੁਰਖਾਂ ਦੇ ਵੱਡਿਆਂ ਤੋਂ ਵੱਡੇ ਉੱਚੇ ਉੱਤਮ ਭਾਗ ਕਰਮ ਹਨ, ਉਹਨਾਂ ਨੇ ਆਪ ਪਰਮੇਸ਼ਰ ਦਾ ਨਾਮ ਜਪਿਆ ਹੈ ਤੇ ਹੋਰਨਾਂ ਨੂੰ ਵੀ ਜਪਾਉਣਾ ਕੀਤਾ ਹੈ। ਤਿਨ ਹਰ ਸੰਗਤ ਮੇਲ ਪ੍ਰਭ ਸੁਆਮੀ, ਜਨ ਨਾਨਕ ਦਾਸ ਦਸਾਨੀ। ਹੇ ਹਰੀ ਹਰੇ ਭਰੇ ਕਰਨ ਵਾਲੇ ਸੁਆਮੀ ਮਾਲਕ ਪ੍ਰਭ ਪਰਮੇਸ਼ਰ ਜੀ, ਸਾਨੂੰ ਉਹਨਾਂ ਪਿਆਰੇ ਜਨਾਂ ਦੀ ਸੰਗਤ ਵਿੱਚ ਮੇਲਣਾ ਕਰੋ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਮੈਂ ਜਨ ਆਪ ਜੀ ਦੇ ਦਾਸ ਸੇਵਕਾਂ ਦਾ ਦਸਾਨੀ ਸੇਵਕ ਹਾਂ, ਦਾਸ ਹਾਂ। ਅਸੀਂ ਜਨ ਆਪ ਜੀ ਦੇ ਦਾਸ ਸੇਵਕਾਂ ਪਾਸੋਂ ਤੁਹਾਡੇ ਸਰੂਪ ਦੀ ਪ੍ਰਾਪਤੀ ਬਾਰੇ ਦਸਾਨੀ ਕਹੀਏ, ਪੁੱਛਣਾ ਕਰੀਏ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।